ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ 1029 ਕੀ ਖੇਤੀਬਾੜੀ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਸਰਕਾਰ ਸੰਥੈਟਿਕ ਡਰੱਗਸ ਨੂੰ ਠੱਲ ਪਾਉਣ ਲਈ ਪੰਜਾਬ ਵਿੱਚ ਪੋਸਟ ਦੀ ਖੇਤੀ ਕਰਨ ਵਿੱਚ ਕਰਨ ਦਾ ਵਿਚਾਰ ਰੱਖਦੀ ਹੈ ਜੇਕਰ ਰੱਖਦੀ ਹੈ ਤੇ ਕਦੋਂ ਤੱਕ ਵਾਹ ਬਈ ਵਾਹ ਯਾ ਯਾਹਲਾ ਸਰਦਾਰ ਹਰਮੀਰ ਸਿੰਘ ਖੁੱਡੀਆਂ ਅੱਜ ਆਪਣਾ ਗਰਮੀਰ ਸਿੰਘ ਖੁੱਡੀਆਂ ਜੀ ਖੇਤੀਬਾੜੀ ਮੰਤਰੀ ਜਵਾਬ ਦੇਣਗੇ ਧੰਨਵਾਦ ਮਾਨਜੋਗ ਸਪੀਕਰ ਸਾਹਿਬ ਇਹ ਮੈਂ ਇੱਕ ਗੱਲ ਦੱਸਿਓ ਇੱਕ ਇੱਕ ਮਿੰਟ ਤੁਹਾਨੂੰ ਡਿਟਰਪਟ ਕਰਦਾ ਇਹ ਪਹਿਲਾ ਪੰਜਾਬ ਦੇ ਵਿੱਚ ਅਫੀਮ ਦੇ ਠੇਕੇ ਹੁੰਦੇ ਸੀ ਇਹ ਪਤਾ ਕਰਕੇ ਦੱਸਿਓ ਜਾਂ ਕੱਲ ਨੂੰ ਦੱਸਿਓ ਜੇ ਟਾਈਮ ਮਿਲੇ ਤੁਹਾਨੂੰ ਜਾਂ ਬਾਅਦ ਵਿੱਚ ਮੈਨੂੰ ਕਨਵੇ ਕਰ ਦਿਓ ਵੀ ਇਹ ਬੰਦ ਕਿਉਂ ਕੀਤੇ ਗਏ ਸੀ ਕਿਹੜੇ ਕਾਰਨ ਤੇ ਕੀਤੇ ਗਏ ਸੀ ਜੀ ਕੰਟੀਨਿਊ ਕਰੋ ਜੀ ਮਾਨਜੋਗ ਸਪੀਕਰ ਸਾਹਿਬ ਮਾਨਜੋਗ ਮੈਂਬਰ ਸਾਹਿਬ ਨੇ ਇੱਕ ਸਵਾਲ ਕੀਤਾ ਤੇ ਜਿਹਦੇ ਨਾਲ ਮੇਰਾ خیال ਸਾਰਿਆਂ ਦੇ ਚਿਹਰੇ ਖਿੜ ਗਏ ਐ ਤੇ ਮੈਂ ਵੀ ਉਸ ਉਮਰ ਵੱਲ ਚੱਲਿਆ ਜਾ ਰਿਹਾ ਜਿੱਥੇ ਸ਼ਾਇਦ ਲੋੜ ਪੈ ਜਾਂਦੀ ਹੈ ਤੇ ਵੈਸੇ ਸਵਾਲ ਮੁਤਾਬਕ ਜਿਹੜਾ ਇਹਦਾ ਜਵਾਬ ਆ ਜੀ ਕਿ ਸਰਕਾਰ ਕੋਲੇ ਅਜੇ ਹੁਜੀ ਕੋਈ ਇਰਾਦਾ ਨਹੀਂ ਰੱਖਦੀ ਕਿ ਕਿਉਂਕਿ ਇਹ ਵੀ ਇੱਕ ਨਸ਼ਾ ਹੈ ਇਸ ਲਈ ਸਰਕਾਰ ਦਾ ਕੋਈ ਇਰਾਦਾ ਨਹੀਂ ਠੀਕ ਹੈ ਥੈਂਕ ਯੂ ਅਰਮੇਤ ਜੀ ਮੈਂ ਮੰਤਰੀ ਸਾਹਿਬ ਨੂੰ ਦੱਸਣਾ ਚਾਹਨਾ ਆਈਵੀਐਫ ਸੈਂਟਰ ਇਸੇ ਡਰਗ ਨਸ਼ੇ ਕਰਕੇ ਸਬੈਕ ਗੋਲੀਆਂ ਜਿਹੜੇ ਇਹ ਨਸ਼ੇ ਆ ਇਹਨਾਂ ਨੇ ਪੰਜਾਬ ਦੀ ਜਵਾਨੀ ਖਤਮ ਕਰਤੀ 2007 ਤੋਂ ਪਹਿਲਾਂ ਵੀ ਥੋੜਾ ਜਿਹਾ ਇਹ ਆਉਣਾ ਸ਼ੁਰੂ ਹੋਇਆ ਪੰਜਾਬ 'ਚ ਅੱਜ ਆਹ ਹਾਲਾਤ ਹੋ ਗਿਆ ਵੀ ਸਾਨੂੰ ਇਹ ਜਿਹੜੇ ਸੈਂਟਰ 136 ਸੈਂਟਰ ਖੁੱਲ ਗਿਆ ਪੰਜਾਬ ਦੇ ਵਿੱਚ ਇਹਦਾ ਇੱਕੋ ਕਾਰਨ ਹੈ ਜਿਹੜੇ ਪਹਿਲਾਂ ਨਸ਼ਾ ਕਰਦੇ ਸੀ ਲੋਕ ਪੁਰਾਣੇ ਉਹ ਆਪਣਾ ਘਰੇਲੂ ਕੰਮ ਵੀ ਕਰਦੇ ਸੀ ਖੇਤੀਆਂ ਵੀ ਕਰਦੇ ਸੀ ਅੱਜ ਉਹਨਾਂ ਦੇ ਪਿੱਛੇ ਕੋਈ ਵੀ ਬੰਦਾ ਇੱਕ ਨਹੀਂ ਕਹਿ ਸਕਦਾ ਵੀ ਮੇਰਾ ਬੰਦਾ ਭੁੱਖੀ ਖਾ ਕੇ ਮਰ ਗਿਆ ਜਾਂ ਫੀਮ ਖਾ ਕੇ ਮਰ ਗਿਆ ਅੱਜ ਮੈਂ ਛੋਟ ਪਿੱਛੇ ਨਾ ਜ਼ਿਆਦਾ ਜਾਂਦਾ ਹੋਇਆ 2020 ਤੋਂ ਲੈ ਕੇ 31 ਮਾਰਚ 2023 ਤੱਕ 266 ਮੌਤਾਂ ਆਈਆਂ ਇਸ ਨਸ਼ੇ ਨਾਲ ਉਤੋ ਬਾਅਦ 1 ਮਾਰਚ ਤੋਂ ਲੈ ਕੇ ਆਪ ਐਸ ਮਾਰਚ ਤੱਕ 159 ਮੌਤਾ ਹੋ ਗਈਆਂ ਇਹ ਜਿਹੜੇ ਜਿਹੜੇ ਬਾਹਰ ਦੇ ਮੁਲਖ ਆ ਉਹ ਆਪਣੇ ਤੋਂ ਮੇਰਾ ਖਰ ਹੈ ਵੀ ਜਾਦੇ ਤੇਜ ਆ ਉਹਨਾਂ ਚ ਲੀਗਲ ਆ ਤੇ ਆਪਾਂ ਨੂੰ ਆਪਣੇ ਪੰਜਾਬ ਦੀ ਜਵਾਨੀ ਬਚਾਉਣ ਵਾਸਤੇ ਜਾਂ ਅੱਜ ਜੋ ਨਸ਼ਿਆਂ ਦੇ ਵਿੱਚ ਸਾਰਾ ਮੁਲਖ ਸਮੈਕਾਂ ਦੇ ਵਿੱਚ ਤੁਰ ਪਿਆ ਹਰ ਇੱਕ ਬੰਦੇ ਦਾ ਯੋਰ ਲੱਗਾ ਗੋਲੀਆਂ ਆ ਰਹੀਆਂ ਆ ਜਿਹੜੇ ਸੈਂਟਰ ਖੁੱਲ ਗਏ ਆ ਇਹ ਆਉਣ ਵਾਲੀ ਜਿਹੜੀ ਜਵਾਨੀ ਉਹ ਬਿਲਕੁਲ ਖਤਮ ਹੋ ਜੂਗੀ ਇਹ ਜਿਹੜਾ ਨਸ਼ਾ ਆਇਆ ਕੁਦਰਤੀ ਨਸ਼ਾ ਆਇਆ ਜਿਹੜਾ ਪੋਸਟ ਆਇਆ ਇਹ ਖੇਤੀ ਆ ਰਾਜਸਥਾਨ ਚ ਹੋ ਰਹੀ ਆ ਇਹ ਐਮਪੀ ਚ ਹੋ ਰਹੀ ਆ ਮੱਧ ਪ੍ਰਦੇਸ਼ ਸਾਰਕਥਾਂ ਹੋ ਰਹੀ ਏ ਤੇ ਇਹਦੇ ਚ ਆਪਣਾ ਇੱਕ ਤੇ ਪੰਜਾਬ ਦਾ ਰੈਵਨਿਊ ਵਧੂਗਾ ਉਹਦੇ ਚ ਤਰਾਜ ਨਹੀਂ ਵੈਸੇ ਚਾਹੀਦਾ ਹਮ ਚਲੋ ਨੂੰ ਸ਼ੁਰੂ ਕਰਨ ਵਾਲਾ ਬਾਹਰਲੇ ਮੁਲਕਾਂ ਚ ਬਹੁਤ ਚ ਇਹ ਹੋ ਚੁੱਕਾ ਇਹ ਸਾਰੇ ਭਵਾਂ ਵਿਰੋਧੀ ਤੇ ਰਿਆ ਇਹਨਾਂ ਦਾ ਵੀ ਜੀ ਕਰਦਾ ਗੱਲਾਂ ਕਰਨ ਨੂੰ ਪਰ ਡਰਦੇ ਸਾਰੇ ਆ ਵੀ ਇਹ ਮੇਰੇ ਤੇ ਤਵਾ ਲੱਗੂਗਾ ਅੰਦਰੋਂ ਨਹੀਂ ਸਾਰੇ ਖੁਸ਼ ਆ ਅੰਦਰੋਂ ਜਿੰਨੇ ਵੀ ਚਾਹੇ ਅਫਸਰ ਬੈਠੇ ਆ ਸਾਰੇ ਕੋਈ ਨੇ ਕੋ ਮਾੜਾ ਮੁੱਦਾ ਇਸ ਚੀਜ਼ ਦਾ ਧਿਆਨ ਰੱਖਣ ਤੇ ਇਹਦੇ ਆ ਜ਼ਰੂਰ ਬਾਹਰਲੇ ਮੁਲਕਾਂ ਦੇ ਵਿੱਚ ਜੇ ਨਹੀਂ ਅਜੇ ਤਜਵੀਦ ਤੇ ਠੇਕੇ ਜ਼ਰੂਰ ਖੋਲੇ ਜਾਣ ਤਾਂ ਕਿ ਜਿਹੜੀ ਸਾਡੀ ਉਹ ਜਵਾਨੀ ਆ ਉਹ ਸਿੰਥੈਟਿਕ ਨਸ਼ਿਆਂ ਤੋਂ ਬਚ ਸਕੇ ਥੈਂਕ ਯੂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ